ਹਾਲੇਲੂਇਆ, ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਉਹਨਾਂ ਭੈਣਾਂ ਦੇ ਲਈ ਪ੍ਰਾਰਥਨਾ ਕਰਾਂਗੇ, ਖਾਸ ਕਰਕੇ ਉਹਨਾਂ ਭੈਣਾਂ ਵਾਸਤੇ ਪ੍ਰਾਰਥਨਾ ਹੈ ਜਿਹੜੀਆਂ ਭੈਣਾਂ ਦੇ ਕੋਲ ਕੋਈ ਬੱਚਿਆਂ ਦੀ ਆਸ਼ੀਸ਼ ਨਹੀਂ ਹੈ, ਉਹਨਾਂ ਕੋਲ ਕੋਈ ਵੀ ਬੇਬੀ ਬਲੈਸ ਨਹੀਂ ਹੈ। ਤੋ ਆਓ ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰਾਂਗੇ। ਅੱਜ ਦਾ ਜੋ ਟਾਈਟਲ ਹੈ, ਵਿਸ਼ਾ ਹੈ, ਬੱਚਿਆਂ ਦੀ ਮਾਂ ਬਣਨ ਦੇ ਲਈ ਪ੍ਰਾਰਥਨਾ। ਉਹ ਅਸੀਂ ਕਿਸ ਬਿਧ ਨਾਲ, ਕਿਸ ਰੀਤੀ ਦੇ ਨਾਲ ਪ੍ਰਾਰਥਨਾ ਕਰ ਸਕਦੇ ਹਾਂ? ਆਓ ਅਸੀਂ ਇਸ ਤਰੀਕੇ ਦੀ ਪ੍ਰਾਰਥਨਾ ਕਰਾਂਗੇ। ਇਸਹਾਕ ਨੇ ਯਹੋਵਾ ਕੋਲੇ ਆਪਣੀ ਪਤਨੀ ਲਈ ਬੇਨਤੀ ਕੀਤੀ, ਕਿਉਂ ਜੋ ਉਹ ਬਾਂਝ ਸੀ, ਤਾਂ ਜੋ ਯਹੋਵਾ ਨੇ ਉਸ ਦੀ ਬੇਨਤੀ ਸੁਣੀ ਔਰ ਰਿਬਕਾ ਉਸ ਦੀ ਪਤਨੀ ਗਰਭਵਤੀ ਹੋਈ। ਇਸ ਨੂੰ ਅਸੀਂ ਵੇਖ ਸਕਦੇ ਹਾਂ ਉਤਪਤ 25 ਉਸ ਦੀ 21 ਆਇਤ ਵਿੱਚ। ਉਹ ਬੇਔਲਾਦ ਤੀਵੀਂ ਦਾ ਘਰ ਵਸਾਉਂਦਾ ਹੈ ਅਤੇ ਬੱਚਿਆਂ ਦੀ ਮਾਂ ਬਣਾ ਕੇ ਉਸ ਨੂੰ ਆਨੰਦ ਕਰਦਾ ਹੈ। ਜ਼ਬੂਰ 13 ਉਸ ਦੀ 9 ਆਇਤ। ਪਿਆਰੇ ਪ੍ਰਭੂ ਯਿਸੂ ਜੀ, ਆਦਿ ਵਿੱਚ ਜਦੋਂ ਸ੍ਰਿਸ਼ਟੀ ਦੀ ਰਚਨਾ ਕੀਤੀ, ਆਦਮੀ ਅਤੇ ਔਰਤ ਨੂੰ ਬਣਾਇਆ ਅਤੇ ਉਸ ਨੂੰ ਆਸ਼ੀਸ਼ ਦਿੱਤੀ, ਵਧੋ, ਫੁੱਲੋ ਅਤੇ ਧਰਤੀ ਨੂੰ ਭਰ ਦਿਓ। ਅਤੇ ਪਰਿਵਾਰ ਵਿਆਹ ਦੀ ਰਸਮ ਵੀ ਆਪ ਵੱਲੋਂ ਹੀ ਸ਼ੁਰੂ ਕੀਤੀ ਗਈ ਅਤੇ ਜੋ ਵਿਆਹ ਦੇ ਬੰਧਨ ਵਿੱਚ ਜੋੜੇ ਜਾਂਦੇ ਹਨ, ਤੁਸੀਂ ਉਹਨਾਂ ਨੂੰ ਆਸ਼ੀਸ਼ ਦਿੱਤੀ। ਤੇਰੀ ਮੇਜ਼ ਦੇ ਚਾਰੇ ਪਾਸੇ ਤੇਰੇ ਬੱਚੇ ਜੈਤੂਨ ਦੇ ਬੂਟਿਆਂ ਦੇ ਸਮਾਨ ਹੋਣਗੇ। ਪ੍ਰਭੂ ਜੀ, ਇਹ ਆਸ਼ੀਸ਼ ਮੇਰੇ ਜੀਵਨ ਵਿੱਚ ਵੀ ਦਿਓ। ਪਵਿੱਤਰ ਬਾਈਬਲ ਦੱਸਦਾ ਹੈ ਕਿ ਵੇਖੋ, ਬੱਚੇ ਯਹੋਵਾ ਵੱਲੋਂ ਮਿਰਾਸ ਹਨ, ਢਿੱਡ ਦਾ ਫਲ ਇੱਕ ਇਨਾਮ ਹੈ। ਪ੍ਰਭੂ ਜੀ, ਆਪਾਂ ਹੀ ਬੱਚਿਆਂ ਦੀ ਆਸ਼ੀਸ਼ ਦੇ ਸਕਦੇ ਹਾਂ। ਪ੍ਰਭੂ ਜੀ, ਹੋਰ ਕੋਈ ਵੀ ਇਹ ਆਸ਼ੀਸ਼ ਨਹੀਂ ਦੇ ਸਕਦੇ ਹਨ। ਪਵਿੱਤਰ ਬਾਈਬਲ ਦੱਸਦਾ ਹੈ ਕਿ ਪੌਂ ਚੱਲਦੇ ਦੇ ਰਸਤੇ ਨੂੰ ਕੋਈ ਨਹੀਂ ਜਾਣਦਾ, ਨਾ ਹੀ ਇਸ ਤਰ੍ਹਾਂ ਗਰਭਵਤੀ ਦੇ ਪੇਟ ਵਿੱਚ ਹੱਡੀਆਂ ਵਧਦੀਆਂ ਹਨ। ਮਾਂ ਦੇ ਪੇਟ ਵਿੱਚ ਬੱਚਾ ਕਿਸ ਪ੍ਰਕਾਰ ਵਧਦਾ ਹੈ, ਇਹ ਗੱਲ ਬਹੁਤ ਹੀ ਅਨੋਖੀ ਹੈ। ਕੇਵਲ ਆਪ ਹੀ ਉਸ ਨੂੰ ਸੰਭਵ ਕਰ ਸਕਦੇ ਹੋ। ਇਸ ਲਈ ਪ੍ਰਭੂ ਜੀ, ਮੇਰੇ ਤੇ ਕਿਰਪਾ ਕਰੋ ਅਤੇ ਮੇਰੀ ਆਸ ਨੂੰ ਪੂਰਿਆ ਕਰੋ। ਪਵਿੱਤਰ ਬਾਈਬਲ ਦੱਸਦਾ ਹੈ ਕਿ ਬਾਂਝ ਦੇ ਘਰ ਨੂੰ ਬੱਚਿਆਂ ਨਾਲ ਆਨੰਦ ਕਰਨ ਵਾਲੀ ਮਾਂ ਬਣਾਉਂਦਾ ਹੈ। ਪ੍ਰਭੂ ਜੀ, ਸਾਰਾ ਬਾਂਝ ਸੀ, ਤੁਸੀਂ ਉਸ ਨੂੰ ਆਸ਼ੀਸ਼ ਦਿੱਤੀ। ਰਿਬਕਾ ਨੂੰ ਜੋੜੇ ਬੱਚਿਆਂ ਦੀ ਆਸ਼ੀਸ਼ ਦਿੱਤੀ। ਮੈਨੂੰ ਵਿਸ਼ਵਾਸ ਹੈ ਕਿ ਆਪ ਮੈਨੂੰ ਵੀ ਬੱਚਿਆਂ ਦੀ ਮਾਂ ਬਣਾ ਸਕਦੇ ਹੋ। ਆਪ ਜੀ ਦੇ ਪਵਿੱਤਰ ਵਚਨਾਂ ਉੱਤੇ ਅਟਲ ਵਿਸ਼ਵਾਸ ਕਰਦੀ ਹਾਂ। ਮੇਰੇ ਪ੍ਰਭੂ ਜੀ, ਜੋ ਔਰਤ ਆਪ ਜੀ ਦੀ ਆਸ਼ੀਸ਼ ਨਾਲ ਗਰਭਵਤੀ ਹੁੰਦੀ ਹੈ ਅਤੇ ਤੁਸੀਂ ਉਸ ਨੂੰ ਆਸ਼ੀਸ਼ ਦਿੰਦੇ ਹੋ, ਇਸੇ ਪ੍ਰਕਾਰ ਪ੍ਰਭੂ ਜੀ, ਮੇਰੇ ਗਰਭ ਵਿੱਚ ਵੀ ਸ਼ੁਰੂ ਤੋਂ ਠਹਿਰਾਏ ਹੋਏ ਸਮੇਂ ਤੱਕ ਬੱਚੇ ਨੂੰ ਸੰਭਾਲ ਕੇ ਰੱਖਣਾ। ਜੋ ਬੱਚਾ ਮੇਰੇ ਗਰਭ ਵਿੱਚ ਹੈ, ਤੁਸੀਂ ਉਸ ਨੂੰ ਪਵਿੱਤਰ ਆਤਮਾ ਨਾਲ ਭਰ ਦਿਓ। ਭੈਣ ਹੰਨਾ ਬਾਂਝ ਸੀ, ਤੁਸੀਂ ਉਸ ਨੂੰ ਇੱਕ ਬੱਚੇ ਦੀ ਆਸ਼ੀਸ਼ ਦਿੱਤੀ ਅਤੇ ਇੱਕ ਪੁੱਤਰ ਦੀ ਮਾਂ ਬਣਾਇਆ ਅਤੇ ਉਸ ਨੂੰ ਆਪਣੇ ਬੱਚੇ ਨੂੰ ਇੱਕ ਨਬੀ ਬਣਨ ਲਈ ਆਪਣੇ ਆਪ ਨੂੰ ਸੌਂਪ ਦੇਣ ਦਾ ਵਾਅਦਾ ਕੀਤਾ ਅਤੇ ਤੁਸੀਂ ਉਸ ਨੂੰ ਬੱਚੇ ਦੀ ਬੱਚੇ ਦੇ ਕਾਰਨ ਆਸ਼ੀਸ਼ ਦਿੱਤੀ। ਇਸ ਪ੍ਰਕਾਰ ਪ੍ਰਭੂ ਜੀ, ਮੈਂ ਵੀ ਵਾਅਦਾ ਕਰਦੀ ਹਾਂ, ਜੋ ਬੱਚਾ ਤੁਸੀਂ ਮੈਨੂੰ ਦੇਵੋਗੇ, ਤੁਹਾਡੀ ਸੇਵਾ ਵਾਸਤੇ ਦਿਆਂਗੀ। ਵੱਡਾ ਹੋ ਕੇ ਤੁਹਾਡਾ ਗਵਾਹ ਬਣੇਗਾ। ਮੇਰੀ ਬੇਨਤੀ ਨੂੰ ਸੁਣ ਕੇ ਮੇਰੇ ਹੰਝੂ ਪੂੰਝ ਦਿਓ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਆਮੀਨ। ਬਾਈਬਲ ਆਧਾਰ ਤੇ ਇਹ ਵਰਸ ਉਤਪਤ 1 ਦੀ 27, ਜ਼ਬੂਰ 127 ਉਸ ਦੀ 4 ਆਇਤ, ਜ਼ਬੂਰ 128 ਉਸ ਦੀ 3 ਆਇਤ, ਉਪਦੇਸ਼ਕ 11 ਦੀ 5 ਆਇਤ, ਜ਼ਬੂਰ 113 ਦੀ 9 ਆਇਤ, ਉਤਪਤ 2:21 ਦੀ 7 ਆਇਤ, ਉਤਪਤ 25 ਦੀ 21 ਅਤੇ 1 ਆਇਤ, ਸੈਮੂਅਲ 1 ਉਹਦੀ 10 ਆਇਤ। ਸਭ ਨੂੰ ਜੈ ਮਸੀਹ ਦੀ। God bless you.